ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਜੀਤ ਸਿੰਘ ਭੁੱਲਰ, ਜੋ ਕਿ ਤੁਹਾਡੀ ਲੜਾਈ ਲੜ ਰਹੀ, ਪਰਲ ਪੀੜਤਾਂ ਦੀ ਲੜਾਈ ਲੜ ਰਹੀ ਜਥੇਬੰਦੀ ਇਨਸਾਫ ਦੀ ਆਵਾਜ਼ ਪੰਜਾਬ ਵੱਲੋਂ ਫਿਰੋਜ਼ਪੁਰ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਹੈਗੀ ਹੈ, ਫਰੀਦਕੋਟ ਰੋਡ ਪ੍ਰਤਾਪ ਨਗਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ 8 ਨੰਬਰ ਚੁੰਗੀ ਤੇ। ਤੇ ਆਪ ਸਾਰੇ ਜਿੰਨੇ ਵੀ ਪਰਲ ਪੀੜਤ ਹੈਗੇ ਜਾਂ ਹੋਰ ਕੰਪਨੀਆਂ ਤੋਂ ਪੀੜਤ ਲੋਕ ਨੇ, ਉਹਨਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਤੁਸੀਂ ਉਸ ਮੀਟਿੰਗ ਦੇ ਵਿੱਚ ਜਿਹੜਾ ਕਿ 22 ਤਰੀਕ ਦਿਨ ਐਤਵਾਰ ਨੂੰ ਉਸ ਮੀਟਿੰਗ ਦੇ ਵਿੱਚ ਹਾਜ਼ਰ ਹੋਵੋ। ਔਰ ਜਿਹੜਾ ਕਿ ਪਾਰਲੀਮੈਂਟ ਦੇ ਵਿੱਚ ਤੁਹਾਡਾ ਮੁੱਦਾ ਉੱਠਿਆ, ਧਰਮਵੀਰ ਗਾਂਧੀ ਜੀ ਨੇ ਚੱਕਿਆ ਸੀਗਾ, ਤੇ ਦੇਸ਼ ਦੀ ਫਾਈਨਾਂਸ ਮਿਨਿਸਟਰ ਸੀਤਾਰਮਣ ਜੀ ਕਹਿ ਰਹੇ ਨੇ ਕਿ ਅਸੀਂ ਪਰਲ ਪੀੜਤਾਂ ਨੂੰ ਪੈਸੇ ਦੇਣ ਲਈ ਤਿਆਰ ਹਾਂ, ਪਰ ਕੋਈ ਸਾਡੇ ਤੋਂ ਪੈਸੇ ਲੈਣ ਹੀ ਨਹੀਂ ਆਉਂਦਾ। ਤੇ ਉਹ ਪੈਸੇ ਲੈਣ ਵਾਸਤੇ ਸੀਤਾਰਮਣ ਤੋਂ, ਆਪਣੇ ਦੇਸ਼ ਦੀ ਫਾਈਨਾਂਸ ਮਿਨਿਸਟਰ ਤੋਂ ਪੈਸੇ ਲੈਣ ਵਾਸਤੇ ਜਿਹੜਾ ਕਿ ਰਣਨੀਤੀ ਬਣਾਉਣ ਵਾਸਤੇ ਤੁਹਾਨੂੰ ਸਾਰੇ ਪਰਲ ਪੀੜਤਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਤੁਸੀਂ ਉਸ ਮੀਟਿੰਗ ਦੇ ਵਿੱਚ ਜਿਹੜਾ ਕਿ ਹਾਜ਼ਰ ਹੋਵੋ। ਮੈਂ ਦੁਬਾਰਾ ਤੋਂ ਤੁਹਾਨੂੰ ਐਡਰੈਸ ਦੱਸਦਾ ਵਾਂ, ਫਿਰੋਜ਼ਪੁਰ ਤੋਂ ਫਰੀਦਕੋਟ ਰੋਡ, ਪ੍ਰਤਾਪ ਨਗਰ, ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਤੇ 22 ਤਰੀਕ ਦਿਨ ਐਤਵਾਰ ਨੂੰ ਤੁਸੀਂ ਜਿਹੜਾ ਕਿ ਉੱਥੇ ਹਾਜ਼ਰੀ ਭਰਨੀ ਹੈ ਸਾਰਿਆਂ ਨੇ। ਤੇ ਆਪਾਂ ਉੱਥੇ ਰਣਨੀਤੀ ਬਣਾਉਣੀ ਹੈ ਕਿ ਸੀਤਾਰਮਣ ਦੇਸ਼ ਦੀ ਜਿਹੜੀ ਕਿ ਫਾਈਨਾਂਸ ਮਿਨਿਸਟਰ ਹੈ, ਉਹ ਕਹਿੰਦੀ ਕਿ ਅਸੀਂ ਪਰਲ ਦੇ ਪੈਸੇ ਦੇਣ ਨੂੰ ਤਿਆਰ ਹਾਂ, ਤੇ ਉਹ ਪੈਸੇ ਲੈਣ ਵਾਸਤੇ ਆਪਾਂ ਉੱਥੇ ਰਣਨੀਤੀ ਘੜਨੀ ਹੈਗੀ ਹੈ ਕਿ ਫਾਈਨਾਂਸ ਮਿਨਿਸਟਰ ਤੋਂ ਪੈਸਿਆਂ ਦੀ ਮੰਗ ਕਿਹੜੇ ਹਿਸਾਬ ਨਾਲ ਕੀਤੀ ਜਾਣੀ ਹੈ ਜਾਂ ਤੁਹਾਨੂੰ ਕਿਹੜੇ ਤਰੀਕੇ ਦੇ ਨਾਲ ਪੈਸੇ ਉਹ ਮਿਲ ਸਕਦੇ ਹੈਗੇ। ਇਸ ਕਰਕੇ ਜਿਹੜੀਆਂ ਕਿ ਵਿਚਾਰ ਕਰਨ ਵਾਸਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਜਿੰਨੇ ਵੀ ਤੁਸੀਂ ਪਰਲ ਪੀੜਤ ਉੱਥੇ ਹਾਜ਼ਰੀ ਜ਼ਰੂਰ ਉਸ ਦਿਨ ਭਰੋ। ਦਿਨ ਐਤਵਾਰ 10 ਵਜੇ ਦਾ ਸਮਾਂ ਹੈ ਜੀ। ਜ਼ਰੂਰ ਤੁਸੀਂ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।